ਮੈਂ ਇੱਥੇ ਚਾਹ ਪੀ ਰਿਹਾ ਸੀ ਦੁਕਾਨ ਦੇ ਉੱਤੇ ਤੇ ਲਾਗੇ ਧਮਾਕਾ ਹੋਇਆ ਔਰ ਜਾ ਕੇ ਦੇਖਿਆ ਤੇ ਮਕਾਨ ਦੀ ਛੱਤ ਗਿਰ ਗਈ ਹੈ ਇੱਕ, ਤੇ ਉਹ ਬੜੀ ਮੁਸ਼ਕਲ ਨਾਲ ਅਸੀਂ ਉਹ ਭੈਣ ਜੀ ਹੋਣਾਂ ਨੂੰ ਕੱਢਿਆ। ਘਰ ਦੇ ਹਾਲਾਤ ਹੈ ਜਿਹੜੇ ਤੇ ਉਹ ਬਹੁਤ ਮਾੜੇ ਨੇ ਤੇ ਸਾਡੀ ਇਹੋ ਹੀ ਸਰਕਾਰ ਅੱਗੇ ਦੁਆ ਹੈ ਕਿ ਆ ਕੇ ਤੇ ਇਹਨਾਂ ਦੀ ਮਦਦ ਕੀਤੀ ਜਾਏ।
ਪਠਾਨਕੋਟ ਦੇ ਢਾਕੀ ਰੋਡ ਸਥਿਤ ਬਜਰੀ ਕੰਪਨੀ ਮੁਹੱਲੇ ਵਿੱਚ ਉਸ ਸਮੇਂ ਵੱਡਾ ਹਾਦਸਾ ਹੁੰਦਾ ਹੋਇਆ ਟਲਿਆ, ਜਦੋਂ ਇੱਕ ਮਕਾਨ ਦੀ ਛੱਤ ਢਹਿ ਢੇਰੀ ਹੋ ਗਈ। ਗਨੀਮਤ ਇਹ ਰਹੀ ਕਿ ਘਰ ਦੇ ਅੰਦਰ ਮੌਜੂਦ ਮਹਿਲਾ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਪਰ ਪੂਰੇ ਘਰ ਦਾ ਲੈਂਟਰ ਢਹਿ ਢੇਰੀ ਹੋ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਵਿਅਕਤੀ ਨੇ ਦੱਸਿਆ ਕਿ ਬਜਰੀ ਕੰਪਨੀ ਮੁਹੱਲੇ ਵਿੱਚ ਉਹ ਇੱਕ ਦੁਕਾਨ ਤੇ ਬੈਠ ਕੇ ਚਾਹ ਪੀ ਰਿਹਾ ਸੀ ਤਾਂ ਅਚਾਨਕ ਬਹੁਤ ਵੱਡਾ ਧਮਾਕਾ ਹੋਣ ਦੀ ਆਵਾਜ਼ ਆਈ ਅਤੇ ਜਦੋਂ ਉਹਨਾਂ ਨੇ ਗਲੀ ਵਿੱਚ ਜਾ ਕੇ ਦੇਖਿਆ ਤਾਂ ਇੱਕ ਮਕਾਨ ਦੀ ਛੱਤ ਢਹਿ ਢੇਰੀ ਹੋ ਗਈ ਸੀ ਅਤੇ ਉਸ ਮਕਾਨ ਹੇਠਾਂ ਆ ਕੇ ਇੱਕ ਬਜ਼ੁਰਗ ਮਹਿਲਾ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ, ਜਿਸ ਦੀ ਕਿ ਇਲਾਜ ਤੋਂ ਬਾਅਦ ਹਾਲਤ ਹੁਣ ਸਥਿਰ ਹੈ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਹ ਬਜ਼ੁਰਗ ਮਹਿਲਾ ਆਪਣੇ ਪਤੀ ਦੇ ਨਾਲ ਇਸ ਘਰ ਦੇ ਵਿੱਚ ਰਹਿੰਦੀ ਹੈ ਅਤੇ ਇਹ ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਹੈ। ਉਹਨਾਂ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਇਹਨਾਂ ਨੂੰ ਮਕਾਨ ਬਣਾਉਣ ਲਈ ਮੁਆਵਜ਼ਾ ਦਿੱਤਾ ਜਾਵੇ।
ਦੇਖੋ ਜੀ, ਮੈਂ ਇੱਥੇ ਚਾਹ ਪੀ ਰਿਹਾ ਸੀ ਦੁਕਾਨ ਦੇ ਉੱਤੇ ਤੇ ਲਾਗੇ ਧਮਾਕਾ ਹੋਇਆ ਔਰ ਜਾ ਕੇ ਦੇਖਿਆ ਤੇ ਮਕਾਨ ਦੀ ਛੱਤ ਗਿਰ ਗਈ ਹੈ ਇੱਕ, ਤੇ ਉਹ ਬੜੀ ਮੁਸ਼ਕਲ ਨਾਲ ਅਸੀਂ ਉਹ ਭੈਣ ਜੀ ਹੋਣਾਂ ਨੂੰ ਕੱਢਿਆ ਤੇ ਆਪਣੇ ਹਸਪੀਟਲ ਲੈ ਕੇ ਗਏ ਹਾਂ ਤੇ ਉੱਥੋਂ ਜੋ ਵੀ ਇਹਨਾਂ ਦੇ ਛੇ ਸੱਤ ਟਾਂਕੇ ਸਿਰ 'ਚ ਆਏ ਨੇ ਤੇ ਹੋਰ ਬਾਹਾਂ ਤੇ ਵੀ ਰਗੜਾਂ ਕਾਫੀ ਲੱਗੀ ਦੀਆਂ ਤੇ ਕਹਿਣ ਦਾ ਮਤਲਬ ਵੀ ਹੋ ਸਕਦਾ ਕਿਤੇ ਗੁੱਝੀ ਸੱਟ ਵੀ ਲੱਗੀ ਦੀ ਹੋਵੇ। ਤੇ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਸਰਕਾਰ ਅੱਗੇ ਗੁਹਾਰ ਹੈ ਸਾਡੀ ਵੀ ਆ ਕੇ ਗਰੀਬ ਆਦਮੀ ਨੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਗਰੀਬ ਆਦਮੀ ਨੇ, ਮੁੰਡਾ ਛੋਟਾ ਜਿਹਾ, ਉਹ ਵਿਚਾਰਾ ਦੁਕਾਨ ਤੇ ਕਿਤੇ ਲੱਗੇ ਦਾ ਦਿਹਾੜੀ ਧੱਪਾ ਲਾਉਂਦਾ। ਤੇ ਇਸ ਕਰਕੇ ਘਰ ਦੇ ਹਾਲਾਤ ਹੈ ਜਿਹੜੇ ਤੇ ਉਹ ਬਹੁਤ ਮਾੜੇ ਨੇ ਤੇ ਸਾਡੀ ਇਹੋ ਹੀ ਸਰਕਾਰ ਅੱਗੇ ਦੁਆ ਹੈ ਕਿ ਆ ਕੇ ਤੇ ਇਹਨਾਂ ਦੀ ਮਦਦ ਕੀਤੀ ਜਾਏ ਤੇ ਜਿੱਦਾਂ ਵੀ ਇਹਨਾਂ ਦਾ ਲੈਂਟਰ ਕੰਪਲੀਟ ਕੀਤਾ ਜਾਏ ਜਾਂ ਜੋ ਵੀ ਸਰਕਾਰ ਚਾਹੇ ਉਹ ਕਰ ਸਕਦੀ ਹੈ।